ਹਿਸਟਰੀ ਲਈ ਸੀ ਬੱਚੇ ਦੀ ਉਹਦੇ ਹਿਸਾਬ ਨਾਲ ਤਾਂ 7-8 ਮਹੀਨੇ ਤੋਂ ਇਹ ਕੁਝ ਹੋ ਰਿਹਾ ਮਲਟੀਪਲ ਟਾਈਮਸ ਔਰ ਇੰਜਰੀਜ਼ ਜਿਹੜੀ ਹੈ ਹੋ ਕੇ ਦੀ ਹੈ ਆਪਦੇ ਘਰੇ ਬੁਲਾ ਕੇ ਉਹਨੇ ਡੋਰ ਪਤੰਗ ਦੇ ਬਹਾਨੇ ਬਹੁਤ ਉਹਦੇ ਨਾਲ ਗਲਤ ਕੰਮ ਕੀਤਾ 7-8 ਮਹੀਨੇ ਹੋ ਗਏ ਸੀ ਇਹ ਕੰਮ ਕਰਦੇ ਨੇ ਮੇਰਾ ਨਾਮ ਬਲਵਿੰਦਰ ਕੌਰਾ ਮੇਰਾ ਪੋਤਾ ਸੀਗਾ 9.5 ਸਾਲ ਦਾ ਸਾਡਾ ਗਮੰਡੀ ਸੀਗਾ ਪ੍ਰੇਮ ਸਿੰਘ ਉਸ ਦਾ ਸਾਡੇ ਆਉਣਾ ਜਾਣਾ ਬਹੁਤ ਸੀਗਾ ਉਹਦਾ ਸਾਡੇ ਘਰ ਦੇ ਨਾਲ ਘਰ ਆ ਤੇ ਉਹ ਮੇਰੇ ਪੋਤੇ ਨੂੰ ਲੋੜੀ ਵਾਲੇ ਦੇਣਾ ਆਪਣੇ ਘਰੇ ਬੁਲਾ ਕੇ ਉਹਨੇ ਡੋਰ ਪਤੰਗ ਦੇ ਬਹਾਨੇ ਬਹੁਤ ਉਹਦੇ ਨਾਲ ਗਲਤ ਕੰਮ ਕੀਤਾ 7-8 ਮਹੀਨੇ ਹੋ ਗਏ ਸੀ ਇਹ ਕੰਮ ਕਰਦੇ ਨੂੰ ਹੁਣ ਪੋਤੇ ਮੇਰੇ ਨੇ ਘਰੇ ਆ ਕੇ ਦੱਸਿਆ ਵੀ ਉਹ ਕਹਿੰਦਾ ਜੇ ਤੁਸੀਂ ਤੂੰ ਘਰ ਜਾ ਕੇ ਦੱਸੇਗਾ ਤਾਂ ਮੈਂ ਤੈਨੂੰ ਲੈਣ ਤੇ ਛੱਡਿਆਉਂਗਾ ਤੈਨੂੰ ਕੁੱਤੇ ਪਾੜ ਦੇਣਗੇ ਉੱਥੇ ਖਾ ਜਾਣਗੇ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ ਬੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਆ ਵੀ ਅੱਗੇ ਤੋਂ ਇਹ ਕਿਸੇ ਨੂੰ ਹੋਰ ਹੱਥ ਨਾ ਪਾਵੇ ਹਰ ਇੱਕ ਦਾ ਬੱਚਾ ਬਚ ਜਾਵੇ ਜਸਵਿੰਦਰ ਸਿੰਘ ਆ ਜੀ ਪ੍ਰੇਮ ਸਿੰਘ ਜੀ ਸਾਡਾ ਗਵਾਂਡੀ ਸੀਗਾ ਮੇਰਾ ਪੋਤਾ ਸੀਗਾ ਉਹ ਸਾਡੇ ਕੋਲ ਪਹਿਲਾਂ ਆਉਂਦਾ ਸੀਗਾ ਬਹੁਤ ਡੇਰ ਦਾ ਵਿਆਹ ਸ਼ਾਦੀ ਨੂੰ ਮੂਰੇ ਰੱਖੀਦਾ ਸੀਗਾ ਉਹਨਾਂ ਨੇ ਮੇਰੇ ਪੋਤੇ ਨਾਲ ਕੰਮ ਗਲਤ ਕਰਿਆ ਕਿੰਨੀ ਦੇਰ ਤੋਂ ਕੀਤਾ ਬੱਚੇ ਦੀ ਉਹਨੂੰ ਹੋ ਗਏ ਜੀ ਆਪਣੇ 95 ਸਾਲ ਦਾ ਜੀ ਬੱਚਾ ਹੀ ਦੇਰ ਤੋਂ ਹੈ ਦੇਰ ਹੋ ਗਈ ਇਹਨੂੰ ਲੋੜੀ ਤਾਂ ਹੋਇਆ ਜੀ ਇਹ ਕੰਮ ਸ਼ੁਰੂ ਸਾਨੂੰ ਫਿਰ ਲੱਗਿਆ ਪਤਾ ਚੌਥੇ ਚਾਰ ਦਿਨ ਹੋ ਗਏ ਜੀ ਪਿੰਡ ਲੱਗਿਆ ਸਾਨੂੰ ਪਤਾ ਫਿਰ ਅਸੀਂ ਉੱਤਾਂ ਚੱਕੇ ਇਹ ਘਰੇ ਆਉਂਦਾ ਜਾਂਦਾ ਹਾਂ ਦਾ ਜੀ ਘਰ ਆਉਂਦਾ ਜੀ ਵਿਆਹ ਛੱਦ ਦੇ ਨੇ ਮੂਰੇ ਰੱਖ ਦੇ ਸੀਗੇ ਜੀ ਇਹਨੂੰ ਕੋਈ ਪਾਰਟੀ ਬੁੱਲਦੀ ਗਾੜੀਆਂ ਤਾਂ ਮੂਰੇ ਰੱਖ ਦੇ ਸੀਗੇ ਇਹ ਸਾਡੇ ਨਾਲ ਬਹੁਤਾ ਮਾੜਾ ਕੰਮ ਕਰਿਆ ਜੀ ਇਹਨੇ ਬੱਚੇ ਨਾਲ ਗੱਲ ਕੀਤੀ ਫਿਰ ਅਸੀਂ ਲੈ ਕੇ ਆਏ ਫਿਰ ਇੱਥੇ ਫੋਟ ਨੂੰ ਹਾਂ ਪੁਲਿਸ ਨੂੰ ਚਲਾਉ ਦਿੱਤੀ ਜੀ ਫੋਟਾ ਫਿਰ ਡਰਾਉਂਦਾ ਸੀਗਾ ਜੀ ਵੀ ਤੈਨੂੰ ਲਾਈਨ ਤੇ ਛੱਡੂ ਤੇ ਕੁੱਤੇ ਸੀਗੇ ਵੀ ਤੈਨੂੰ ਕੁੱਤੇ ਖਾਣਗੇ ਫੇ ਗੁਸਤਨ ਮਾਰ ਦਣਗੇ ਉੱਥੇ ਫੇ ਦੱਸਿਆ ਫੇ ਦੱਸਿਆ ਕੀ ਮੰਗਦਾ ਕੋ ਪਤੰਗ ਪਤੰਗ ਦੇ ਬਹਾਨੇ ਲੈ ਕੇ ਜਾਂਦਾ ਸੀਗਾ ਉੱਪਰ ਆਪਣੇ ਘਰ ਜਿਹੜੀ ਇਹ ਘਰ ਵਾਲੀ ਸੀਗੀ ਪ੍ਰੇਮ ਸਿੰਘ ਦੇ ਇਹ ਬਾਹਰ ਗਈ ਸੀ ਕਨੇਡਾ ਚ ਫੇ ਇਕੱਲਾ ਹੀ ਸੀਗਾ ਜੀ ਘਰ ਕਿੰਨੀ ਕੀ ਮੰਗਦਾ ਇਹਨੂੰ ਇਹੋ ਜੀ ਸਜ਼ਾ ਹੋਣੀ ਚਾਹੀਦੀ ਹੈ ਜੀ ਕਿਸੇ ਦੇ ਬੱਚਾ ਹੋਰ ਨਾ ਕਿਸੇ ਨੇ ਹੱਥ ਪਾਵੇ ਇਹ ਤੇ ਗਾਹ ਨੂੰ ਸਮਝ ਆਵੇ ਇਹਨੂੰ ਮੜੀ-ਮੋਟੀ ਡਾਕਟਰ ਨਵਦੀਪ ਸਰ ਜੀ ਕਿ ਕੇਸ ਆਇਆ ਉਹਨਾ ਵੀ ਕੀ ਹੈ ਉਹ ਮਾਮਲਾ ਪੂਰਾ ਜਿਹੜਾ ਬੱਚੇ ਦਾ ਬੱਚੇ ਦਾ ਹਾਂਜੀ ਮੇਰੇ ਕੋਲ ਹਣੀ 9 ਸਾਲ ਦਾ ਬੱਚਾ ਆਇਆ ਹਿਸਟਰੀ ਹੈ ਕਿ ਕੁਦਣਾ ਕੁਝ ਗਲਤ ਹੋਇਆ ਤੇ ਆਪਾਂ ਉਹਦਾ ਮੈਡੀਕਲ ਕੀਤਾ ਤੇ ਸੈਂਪਲ ਆਪਾਂ ਕਲਿਊਟ ਕਰ ਲਿਆ ਸੀਲ ਕਰ ਲਿਆ ਤੇ ਆਪਾਂ ਅੱਗੇ ਫਾਰਵਰਡ ਕਰਨੇ ਆ ਉੱਤੇ ਲੈਬ ਦੇ ਵਿੱਚ ਕੁਝ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਵੀ ਇਹ ਗਲਤ ਹੁੰਦਾ ਨਹੀਂ ਆ ਬੱਚਾ ਕੰਨੈਕਟ ਦੇ ਦੇਖੋ ਜੀ ਉਹਦੀ ਹਿਸਟਰੀ ਲਈ ਸੀ ਬੱਚੇ ਦੀ ਉਹਦੇ ਹਿਸਾਬ ਨਾਲ ਤਾਂ 7-8 ਮਹੀਨੇ ਤੋਂ ਉਹ ਕੁਝ ਹੋ ਰਿਹਾ ਮਲਟੀਪਲ ਟਾਈਮਸ ਔਰ ਇੰਜਰੀਜ਼ ਜਿਹੜੀ ਹੈ ਉਹ ਕਹਦੇ ਕੀ ਹੈ ਇਹ ਜੀ ਕੱਲ ਸਾਡੇ ਕੋਲ ਇੱਕ ਬਜ਼ੁਰਗ ਆਏ ਸੀ ਸ਼ਾਮੇ ਉਹਨਾਂ ਨੇ ਸਾਨੂੰ ਦੱਸਿਆ ਕਿ ਮੇਰੇ ਪੋਤੇ ਦੇ ਨਾਲ 13 ਜਨਵਰੀ 24 ਤੋਂ ਲੈ ਕੇ 4-5 ਦਿਨ ਪਹਿਲਾਂ ਤੱਕ ਕਾਫੀ ਵਾਰ ਸਾਡੇ ਗਵੰਡੀ ਪ੍ਰੇਮ ਸਿੰਘ ਨੇ ਗਲਤ ਕੰਮ ਨਹੀਂ ਕੀਤਾ ਉਹਦੇ ਨਾਲ ਉਹਦੇ ਸਵਾਨ ਚ ਫਿਰ ਅਸੀਂ ਉਹਦਾ ਬਿਆਨ ਲੈ ਕੇ ਮੁਕੱਦਮਾ ਦਰਜ ਕਰ ਦਿੱਤਾ ਤੇ ਉਹਦੀ ਅਰੈਸਟ ਪਾ ਲਈ ਕਿਹੜੀ ਇਤਰਾਮ ਆਲਾ ਚ 4 6 ਪਾਕਸਟ ਮੈਡੀਕਲ ਹੋ ਰਿਹਾ ਸੀ ਮੈਡੀਕਲ ਹੋ ਰਿਹਾ ਜੀ